ਹਾਂਜੀ ਬਈ, ਕੀ ਹਾਲ ਚਾਲ ਆ ਸਾਰੇ ਭਰਾਵਾਂ ਦਾ? ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ ਤੇ ਆਪਾਂ ਪੂਰੇ ਵਧੀਆ, ਤੇ ਉਮੀਦ ਆ ਸਾਰੇ ਭਰਾਵਾਂ ਦੇ ਜਾਨਵਰ ਕਾਇਮ ਹੋਣਗੇ। ਤੇ ਬਈ ਅੱਜ ਕਿਸੇ ਬੰਦੇ, ਘਟੀਆ ਬੰਦੇ ਦੀ ਘਟੀਆ ਕਰਤੂਤ ਦੇਖ ਕੇ ਇੰਨਾ ਮਨ ਦੁਖੀ ਹੋਇਆ ਬਈ ਕਿ ਕਿਸੇ ਘਟੀਆ ਬੰਦੇ ਨੇ ਆਪਣੇ ਬੇਜ਼ਬਾਨੇ ਜਾਨਵਰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਵੀਰੇ, ਤੇ ਇਹਨਾਂ ਸਾਰੇ ਜਾਨਵਰਾਂ ਨੂੰ ਜਾਨੋਂ ਤੋਂ ਮਾਰਨ ਦੀ ਕੋਸ਼ਿਸ਼ ਕੀਤੀ ਕਿਸੇ ਘਟੀਆ ਬੰਦੇ ਨੇ। ਤੇ ਵੀਰੇ ਚਲੋ ਆਪਾਂ ਨੂੰ ਪਤਾ ਲੱਗ ਗਿਆ ਤੇ ਇਹਨਾਂ ਕਬੂਤਰਾਂ ਦਾ ਬਚਾਅ ਹੋ ਗਿਆ ਬਈ, ਕਿਉਂਕਿ ਆਪਾਂ ਕਬੂਤਰ ਹਰ ਰੋਜ਼ ਘੰਟਾ ਡੇਢ ਘੰਟਾ ਖੁੱਲ੍ਹੇ ਜ਼ਰੂਰ ਛੱਡਦੇ ਹਾਂ ਬਾਈ। ਤੇ ਕੋਈ ਬੰਦਾ ਤਾਂ ਭੇਤੀ ਆ, ਕਹਿੰਦੇ ਘਰ ਦਾ ਭੇਤੀ ਲੰਕਾ ਢਾਉਂਦਾ ਹੁੰਦਾ, ਤੇ ਉਹ ਬੰਦੇ ਕੋਲ ਜਾਂ ਤਾਂ ਆਪਣੀਆਂ ਵੀਡੀਓ ਜਾਂਦੀਆਂ, ਬੰਦਾ ਕੋਈ ਆਪਣੇ ਪਿੰਡ ਦੇ ਜਿਹੜਾ ਐਡੀ ਮਾੜੀ ਕਰਤੂਤ ਕਰਕੇ ਗਿਆ। ਤੁਹਾਨੂੰ ਦਿਖਾਉਂਦੇ ਹਾਂ ਕਰਤੂਤ ਵੀ ਕਿਹੜੀ ਉਹ ਕਰਕੇ ਗਿਆ। ਤੇ ਇਹਨਾਂ ਬੇਜ਼ਬਾਨੇ ਜਾਨਵਰਾਂ ਦਾ ਯਾਰ ਕੀ ਕਸੂਰ ਆ, ਕੀ ਵਿਗਾੜਿਆ ਇਹਨਾਂ ਵਿਚਾਰੇ ਬੇਜ਼ਬਾਨੇ ਜਾਨਵਰਾਂ ਨੇ ਕਿਸੇ ਦਾ ਬਈ? ਪੱਕਾ ਉਹ ਬੰਦਾ ਇਹਨਾਂ ਦੀ ਨਸਲ ਤੋਂ ਮੱਚਦਾ ਸੜਦਾ ਪਿਆ, ਉਹਦੇ ਕੋਲ ਇਹਨਾਂ ਵਰਗੇ ਕਬੂਤਰ ਨਹੀਂ ਹੋਣੇ, ਚੰਗੇ ਨਹੀਂ ਹੋਣੇ, ਉੜਦੇ ਨਹੀਂ ਹੋਣੇ ਇਹਨਾਂ ਵਾਂਗ, ਤਾਂ ਉਹ ਬਈ ਇਹ ਕੰਮ ਕਰਕੇ ਗਿਆ ਬੰਦਾ ਉਹ ਐਡੀ ਘਟੀਆ ਕਰਤੂਤ। ਤੇ ਭਰਾ ਬਣ ਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰਾ ਵੀਰ ਬਣ ਕੇ, ਇਹ ਵੀਡੀਓ ਘਟੀਆ ਬੰਦੇ ਦੇ ਘਰ ਪਹੁੰਚ ਜਾਵੇ ਤੇ ਨਾਲੇ ਹੋਰਾਂ ਵੀਰਾਂ ਦਾ ਵੀ ਭਲਾ ਹੋ ਸਕੇ। ਸਾਰੇ ਵੀਰ ਆਪੋ ਆਪਣੇ ਕਬੂਤਰਾਂ ਦਾ ਧਿਆਨ ਰੱਖੋ ਵੀਰੇ, ਕਿਸੇ ਬੰਦੇ ਨੂੰ ਆਪਦੇ ਘਰੇ ਨਾ ਵਾੜੋ। ਸਿੱਧੀ ਗੱਲ ਮੈਂ ਦੱਸਤੀ ਜੀ, ਉਸੇ ਬੰਦੇ ਨੂੰ ਘਰੇ ਵਾੜੋ ਜਿਹਤੇ ਤੁਹਾਨੂੰ ਪੂਰਾ ਯਕੀਨ ਆ ਸੌ ਤੋਂ ਸੌ ਪਰਸੈਂਟ ਵੀ ਹਾਂ ਇਹ ਬੰਦਾ ਆਪਣਾ ਵਧੀਆ। ਨਹੀਂ ਆਮ ਲੋਕੀ ਆਪਾਂ ਜੇਕਰ ਕਿਸੇ ਨੂੰ ਘਰੇ ਵਾੜਨ ਦਾ ਕੋਈ ਟਾਈਮ ਨਹੀਂ ਵੀਰੇ, ਕਬੂਤਰ ਦਾ ਖਾਸ ਕਰਕੇ ਕਿਸੇ ਨੂੰ ਵਿਖਾਓ ਹੀ ਨਾ। ਲੋਕੀ ਬੜੇ ਕੁੱਤੇ ਵੀਰੇ, ਜੇਬਾਂ 'ਚ ਆਂਡੇ ਪਾ ਕੇ ਲਿਆਉਂਦੇ, ਆਂਡੇ ਬਦਲ ਜਾਂਦੇ ਆ, ਆਪਦੇ ਆਂਡੇ ਰੱਖ ਜਾਂਦੇ ਆ ਤੇ ਚੰਗੇ ਕਬੂਤਰਾਂ ਦੇ ਆਂਡੇ ਚੱਕ ਕੇ ਲੈ ਜਾਂਦੇ। ਤੇ ਤੁਹਾਨੂੰ ਕਰਤੂਤ ਵੀ ਵਿਖਾਉਂਦੇ ਕਿ ਘਟੀਆ ਬੰਦੇ ਨੇ ਕਿਹੜੀ ਕਰਤੂਤ ਕੀਤੀ ਆ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਇਹ ਵੀਡੀਓ ਉਸ ਘਟੀਆ ਬੰਦੇ ਤੱਕ ਪਹੁੰਚ ਜਾਵੇ ਬਈ, ਤੇ ਉਸ ਘਟੀਆ ਬੰਦੇ ਨੂੰ ਇਹ ਚੀਜ਼ ਦਾ ਅਹਿਸਾਸ ਹੋਏ ਜਿਹੜੇ ਇਰਾਦੇ ਨਾਲ ਤੂੰ ਆਇਆ ਸੀ ਤੇਰਾ ਉਹ ਤੂੰ ਉਸ ਇਰਾਦੇ 'ਚ ਕਾਮਯਾਬ ਨਹੀਂ ਹੋ ਸਕਿਆ। ਵੀਰੇ ਇਹਨਾਂ ਨੇ ਕੁਛ ਵਿਗਾੜਿਆ ਕਿਸੇ ਦਾ ਯਾਰ? ਕਿੰਨੇ ਸੋਹਣੇ ਜਾਨਵਰ, ਕਿੰਨੀ ਵਧੀਆ ਨਸਲ ਆ ਬਈ। ਇੱਕ ਵਾਰੀ ਘਰੋਂ ਬੰਦੇ 'ਤੇ ਨਸਲ ਚੜੀ ਹੋਵੇ, ਦੂਜੀ ਵਾਰ ਬੰਦੇ ਨੂੰ ਉਹ ਵਧੀਆ ਨਸਲ ਨਹੀਂ ਮਿਲਦੀ। ਭਲਾ ਜਿੰਨ ਲੱਖ ਕਿਸੇ ਵੀਰ ਤੋਂ ਚੰਗੇ ਤੋਂ ਚੰਗੇ ਕਬੂਤਰ ਲਿਆਓ, ਪਰ ਆਪਦੇ ਕਬੂਤਰ ਆਪਦੇ ਹੀ ਹੁੰਦੇ ਵੀਰੇ। ਤੇ ਤੁਹਾਨੂੰ ਮੈਂ ਦਿਖਾਉਂਦਾ ਕਿਸੇ ਘਟੀਆ ਬੰਦੇ ਨੇ ਕੀ ਕਰਤੂਤ ਕੀਤੀ ਆ ਵੀਰੇ। ਆਪਾਂ ਨੂੰ ਆਦਤ ਆ ਵੀਰੇ, ਆਪਾਂ ਹਰ ਰੋਜ਼ ਜਦੋਂ ਇੱਥੇ ਆਈਦਾ ਵੀਰੇ, ਆਪਾਂ ਅੱਜ ਗਏ ਸੀ ਮੋਗੇ, ਠੀਕ ਆ, ਤੇ ਆਪਾਂ ਘਰੇ ਹੈ ਨਹੀਂ ਸੀ ਤੇ ਕੋਈ ਵੀਹ ਵਿੱਚ ਦੀ ਬਹੁਤ ਘਟੀਆ ਕਰਤੂਤ ਕਰਕੇ ਗਿਆ ਉੱਥੇ। ਤੇ ਵੀਰੇ ਸ਼ੁਕਰ ਆ ਰੱਬ ਦਾ, ਅੱਗੇ ਪਿੱਛੋਂ ਵੀਰੇ ਮੈਂ ਪਾਣੀ ਬਦਲਦਾ ਕਬੂਤਰਾਂ ਦਾ, ਜਦੋਂ ਮੈਂ ਪਾਣੀ ਬਦਲਦਾ ਮੈਂ ਪਾਣੀ ਇੱਥੇ ਡੋਲ੍ਹ ਦਿੰਦਾ ਤੇ ਉਹ ਟੂਟੀ ਤੋਂ ਭਰ ਕੇ ਇੱਥੇ ਹੀ ਰੱਖ ਦਿੰਦਾ। ਤੇ ਅੱਜ ਵੀਰੇ ਮੈਂ ਕੁਦਰਤੀ ਵੀਹ 'ਚ ਪਾਣੀ ਡੋਲ੍ਹਣ ਚਲਿਆ ਗਿਆ, ਉਹ ਦੇਖ ਲਓ ਕੁੱਜਾ ਵੀ ਆਪਣਾ ਉੱਥੇ ਪਿਆ ਪਾਣੀ ਵਾਲਾ, ਤੇ ਮੈਂ ਕੁਦਰਤੀ ਪਾਣੀ ਵੀਰੇ ਵੀਹ 'ਚ ਡੋਲ੍ਹਣ ਚਲਿਆ ਗਿਆ। ਕਹਿੰਦੇ ਹੁੰਦੇ ਆ ਨਾ, ਮਾਰਨ ਵਾਲੇ ਨਾਲੋਂ ਬਚਾਉਣ ਵਾਲਾ ਵੱਡਾ ਹੁੰਦਾ। ਜਾ ਕੋ ਰੱਖੇ ਸਾਈਆਂ ਮਾਰ ਸਕੇ ਨਾ ਕੋਈ, ਤੱਤੀ ਵਾ ਵੀ ਲੱਗਣ ਨਾ ਦੇਵੇ ਜਿੰਨਾ ਦਾ ਖਰਾਬ ਹੋ ਗਿਆ। ਤੇ ਆਹ ਦੇਖੋ ਬਈ, ਆਪਾਂ ਇੱਥੇ ਡੋਲ੍ਹਣ ਆਏ ਸੀ ਵੀਹ 'ਚ ਪਾਣੀ, ਪਾਣੀ ਵਾਲਾ ਕੁੱਜਾ ਵੀ ਆਪਣਾ ਇੱਥੇ ਹੀ ਪਿਆ। ਤੇ ਆਹ ਇੱਧਰ ਵੀ ਗਲੀ ਜਾਣੀ ਕਿ ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਕਿਸੇ ਘਟੀਆ ਬੰਦੇ ਨੇ ਕੀ ਘਟੀਆ ਕਰਤੂਤ ਕੀਤੀ ਆ। ਆਹ ਦੇਖੋ ਬਈ, ਆਹ ਕੋਈ ਬੰਦਾ ਖਾਦ ਸੁੱਟ ਕੇ ਗਿਆ।
ਆਹ ਦੇਖ ਲਓ ਬਈ, ਆਹ ਪਈ ਆ ਖਾਦ। ਕੋਈ ਘਟੀਆ ਬੰਦਾ ਖਾਦ ਸੱਟ ਕੇ ਗਿਆ ਤਾਂ ਕਿ ਵੀ ਇਹ ਕਬੂਤਰ ਖੁੱਲ੍ਹੇ ਛੱਡੂਗਾ ਅਤੇ ਕਬੂਤਰ ਖਾਦ ਨੂੰ ਚੁਗਣਗੇ ਅਤੇ ਸਾਰੇ ਦੇ ਸਾਰੇ ਮਰ ਜਾਣਗੇ। ਕੋਈ ਘਟੀਆ ਬੰਦਾ ਘਟੀਆ ਕੰਮ ਕਰਕੇ ਗਿਆ, ਤੁਹਾਡੇ ਸਾਹਮਣੇ ਆ, ਦੇਖ ਲਓ ਭਰਾ। ਕਿਉਂਕਿ ਆਪਾਂ ਕਬੂਤਰ ਘੰਟਾ ਡੇਢ ਘੰਟਾ ਜ਼ਰੂਰ ਖੁੱਲ੍ਹੇ ਛੱਡਦੇ ਹਾਂ ਅਤੇ ਆਪਣੇ ਕਬੂਤਰ ਐਂ ਸਾਰੇ ਕੋਠੇ ਦੇ ਉੱਤੇ ਫਿਰਦੇ ਰਹਿੰਦੇ ਆ ਵੀਰੇ। ਅਤੇ ਜੇ ਆਪਾਂ ਨੂੰ ਅੱਜ ਨਾ ਪਤਾ ਲੱਗਦਾ, ਆਪਾਂ ਨਾ ਪਾਣੀ ਡੋਲ੍ਹਣ ਆਉਂਦੇ ਇੱਧਰ ਵੀਹ ਵੱਲ, ਅਤੇ ਵੀਰੇ ਮੈਂ ਹੁਣ ਕਬੂਤਰ ਖੁੱਲ੍ਹੇ ਛੱਡ ਦੇਣੇ ਸੀ, ਕਿਉਂਕਿ ਮੈਂ ਹੁਣੇ ਮੋਗੋਂ ਆਇਆ ਸੀ। ਮੈਂ ਝੱਟ ਇਹਨਾਂ ਨੂੰ ਖੁੱਲ੍ਹੇ ਛੱਡਣਾ ਸੀ ਅਤੇ ਕਬੂਤਰਾਂ ਨੇ ਇੱਥੇ ਆ ਕੇ ਖਾਦ ਚੁਗ ਜਾਣੀ ਸੀ, ਸਾਰੇ ਦੇ ਸਾਰੇ ਖਤਮ ਹੋ ਜਾਣੇ ਸੀ। ਅਤੇ ਬਈ ਯਾਰ ਕੀ ਵਿਗਾੜਿਆ ਇਹਨਾਂ ਨੇ ਯਾਰ, ਬੇਜ਼ਬਾਨੇ ਜਾਨਵਰਾਂ ਨੇ ਕਿਸੇ ਘਟੀਆ ਬੰਦੇ ਦਾ, ਜਿਹੜਾ ਉਹ ਆਹ ਕੰਮ ਕਰਕੇ ਗਿਆ। ਪਤੰਦਰਾ, ਜੇ ਤੈਨੂੰ ਨਹੀਂ ਚੰਗੇ ਲੱਗਦੇ, ਤੇਰੇ ਕੋਲ ਨਹੀਂ ਜਾਨਵਰ ਚੰਗੇ ਹੈਗੇ, ਤੂੰ ਮੰਗ ਕੇ ਲੈ ਜਾ, ਊਂ ਲੈ ਜਾ, ਮੰਗ ਕੇ ਲੈ ਜਾ, ਇੱਕ ਜੋੜਾ ਲੈ ਜਾ ਬੱਚੇ ਕਢਾਉਣ ਨੂੰ ਜਾਂ ਬੱਚੇ ਲੈ ਜਾ, ਪਰ ਆਹ ਘਟੀਆ ਕੰਮ ਤਾਂ ਨਾ ਕਰ। ਆਹ ਦੇਖ ਲਓ ਤੁਹਾਡੇ ਸਾਹਮਣੇ ਬਈ। ਅਤੇ ਜੇ ਆਪਾਂ ਕਬੂਤਰ ਖੁੱਲ੍ਹੇ ਛੱਡ ਦਿੰਦੇ ਬਈ, ਅੱਜ ਆਪਣੇ ਕਬੂਤਰ ਗਏ ਸੀ, ਆਪਾਂ ਅੰਦਰ ਬਹਿ ਜਾਣਾ ਜਾ ਕੇ, ਚੱਲ ਕਬੂਤਰਾਂ ਖੁੱਲ੍ਹੇ ਫਿਰਦੇ ਰਹਿਣਾ ਸੀ। ਅਤੇ ਜੇ ਮੈਂ ਇੱਧਰ ਪਾਣੀ ਡੋਲ੍ਹਣ ਨਾ ਆਉਂਦਾ ਤਾਂ ਮੈਨੂੰ ਕਿੱਥੇ ਦਿਸਣੇ ਵੀਰੇ, ਮੈਂ ਅੱਗੇ ਉੱਥੇ ਹੀ ਪਾਣੀ ਡੋਲ੍ਹ ਦਿੰਦਾ ਹੁੰਦਾ। ਅੱਜ ਮੈਂ ਇੱਥੇ ਪਾਣੀ ਡੋਲ੍ਹਣ ਆਇਆ ਕਰਕੇ ਅਤੇ ਮੈਨੂੰ ਇਹ ਦਿਸ ਗਿਆ। ਅਤੇ ਭਰਾ ਬਣ ਕੇ ਸਾਰੇ ਵੀਰ ਆਪੋ ਆਪਣੇ ਕਬੂਤਰਾਂ ਦਾ ਧਿਆਨ ਰੱਖੋ। ਅਤੇ ਲੋਕ ਬਹੁਤ ਘਟੀਆ ਵੀਰੇ, ਕੋਈ ਪਤਾ ਨਹੀਂ ਲੋਕਾਂ ਨੇ ਕਦੋਂ ਕਿੱਥੇ ਕੀ ਕਰ ਜਾਣਾ, ਕੀ ਨਹੀਂ ਕਰ ਦੇਣਾ। ਅਤੇ ਵੀਰੇ ਇੱਕ ਵਾਰੀ ਕਬੂਤਰ ਚੰਗੀਆਂ ਨਸਲਾਂ ਘਰੋਂ ਜਾ ਵੜਨ, ਦੂਜੀ ਵਾਰ ਚੰਗੀਆਂ ਨਸਲਾਂ ਘਰੇ ਬਣਦੀਆਂ ਨਹੀਂ, ਜਿੰਨੇ ਮਰਜ਼ੀ ਚੰਗੇ ਤੋਂ ਚੰਗੇ ਕਬੂਤਰ ਲੈ ਆਇਓ ਕਿਸੇ ਤੋਂ। ਅਤੇ ਭਰਾ ਬਣ ਕੇ ਆਪੋ ਆਪਣੇ ਕਬੂਤਰਾਂ ਦਾ ਧਿਆਨ ਰੱਖੋ ਬਾਈ। ਵੀਡੀਓ ਕਰਦੇ ਹੋ ਵੱਧ ਤੋਂ ਵੱਧ ਸ਼ੇਅਰ, ਇੱਕ ਤਾਂ ਉਹ ਘਟੀਆ ਬੰਦੇ ਦੇ ਘਰੇ ਵੀਡੀਓ ਪਹੁੰਚ ਜੇ ਅਤੇ ਬਾਕੀ ਸਾਰੇ ਵੀਰ ਚੁਕੰਨੇ ਹੋ ਜਾਣ। ਕਿਸੇ ਨੂੰ ਘਰੇ ਨਾ ਵਾੜੋ ਵੀਰੇ, ਲੋਕੀ ਅੱਜ ਕੱਲ੍ਹ ਆਂਡੇ ਬਦਲ ਕੇ ਲੈ ਜਾਂਦੇ ਆ। ਜਿਹਨੇ ਜਿਹੜੇ ਬੰਦੇ ਤੁਹਾਨੂੰ ਸੌ 'ਚ ਸੌ ਪਰਸੈਂਟ ਯਕੀਨ, ਉਹ ਬੰਦੇ ਨੂੰ ਘਰੇ ਵਾੜੋ। ਅਤੇ ਆਪੋ ਆਪਣੇ ਕਬੂਤਰਾਂ ਦਾ ਧਿਆਨ ਰੱਖੋ, ਕੋਈ ਪਤਾ ਨਹੀਂ ਕਿੱਥੇ ਲੋਕਾਂ ਨੇ ਕੀ ਕਰ ਦੇਣਾ, ਕੀ ਨਹੀਂ ਕਰ ਦੇਣਾ। ਅਤੇ ਜੇ ਅੱਜ ਆਪਾਂ ਨਾ ਵੇਂਹਦੇ ਬਈ, ਆਪਣੇ ਸਾਰੇ ਜਾਨਵਰ ਗਏ ਸੀ ਅੱਜ। ਚਲੋ ਰੱਬ ਭਲਾ ਕਰੇ ਉਹ ਬੰਦੇ ਦਾ ਵੀ। ਅਤੇ ਭਰਾ ਬਣ ਕੇ ਬਈ ਵੀਡੀਓ ਵੱਧ ਤੋਂ ਵੱਧ ਕਰ ਦਿਓ ਸ਼ੇਅਰ। ਕੀ ਵਿਗਾੜਿਆ ਸੀ ਇਹਨਾਂ ਬੇਜ਼ਬਾਨੇ ਜਾਨਵਰਾਂ ਨੇ ਉਹਦਾ? ਜੇ ਅੱਜ ਆਪਾਂ ਖੁੱਲ੍ਹੇ ਛੱਡ ਦਿੰਦੇ, ਇਹਨਾਂ 'ਚ ਕੋਈ ਨਹੀਂ ਸੀ ਬਚਣਾ ਬਈ। ਨਾਲੇ ਉਹ ਬੱਚੇ, ਬੱਚਿਆਂ ਨੂੰ ਦਾਣੇ ਦੇਣੇ ਸੀ ਆ ਕੇ ਉਹਨਾਂ ਨੇ। ਚਲੋ ਵੀਰੇ ਬਚਾਅ ਹੋ ਗਿਆ, ਆਪਾਂ ਨੂੰ ਫਿਰ ਵੀ ਪਤਾ ਲੱਗ ਗਿਆ। ਰੱਬ ਨੇ ਆਪਣੇ ਤੋਂ ਪਾਣੀ ਬਾਹਰ ਢਲਾਉਣਾ ਸੀ ਗਲੀ 'ਚ ਅਤੇ ਆਪਾਂ ਪਾਣੀ ਡੋਲ੍ਹਣ ਜਾਣਾ ਸੀ, ਨਹੀਂ ਆਪਾਂ ਅੱਗੇ ਇੱਥੇ ਡੋਲ੍ਹ ਦਈਦਾ ਅਤੇ ਇੱਥੋਂ ਟੂਟੀ ਤੋਂ ਭਰ ਕੇ ਰੱਖ ਲਈਦਾ। ਅੱਜ ਆਪਾਂ ਵੇਖ ਲਓ, ਰੱਬ ਨੇ ਜਦੋਂ ਬਚਾਅ ਹੀ ਕਰਨਾ ਹੁੰਦਾ ਵੀਰੇ, ਆਪਾਂ ਉੱਧਰ ਪਾਣੀ ਡੋਲ੍ਹਣ ਚਲੇ ਗਏ ਅਤੇ ਆਪਾਂ ਨੂੰ ਪਤਾ ਲੱਗ ਗਿਆ ਕਿਸੇ ਦਾ ਘਟੀਆ ਕੰਮ, ਕੋਈ ਵੀਹ 'ਚੋਂ ਖੜ੍ਹ ਕੇ ਖਾਦ ਸੱਟ ਗਿਆ ਤਾਂ ਕੋਠੇ 'ਤੇ। ਚਲੋ ਬਾਈ ਕੋਈ ਨਾ, ਵੀਡੀਓ ਭਰਾ ਬਣ ਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਘਟੀਆ ਬੰਦੇ ਦੇ ਘਰ ਪਹੁੰਚਾ ਦਿਓ। ਅਤੇ ਬਾਕੀ ਸਾਰੇ ਭਰਾ ਆਪੋ ਆਪਣੇ ਕਬੂਤਰਾਂ ਦਾ ਧਿਆਨ ਰੱਖੋ ਵੀਰ ਬਣ ਕੇ, ਕੋਈ ਪਤਾ ਨਹੀਂ ਕਦੋਂ ਘਟੀਆ ਲੋਕਾਂ ਨੇ ਕਿੱਥੇ ਕੀ ਕਰ ਦੇਣਾ ਕੀ ਨਹੀਂ। ਅੱਜ ਕੱਲ੍ਹ ਲੋਕ ਕਿਸੇ ਨੂੰ ਵੇਖ ਕੇ ਜਰਦੇ ਨਹੀਂ ਬਈ।